ਲਾਜ ਰੱਖ ਲੈ ਤੂੰ ਮੁਰਲੀ ਵਾਲਿਆ, ਕੀ ਪਊ ਅੱਜ ਸ਼ੇਰਾਂ ਵਿਚਕਾਰ ਵੇ।
ਲਾਜ ਰੱਖ ਲੈ ਤੂੰ ਮੁਰਲੀ ਵਾਲਿਆ, ਕੀ ਪਊ ਅੱਜ ਸ਼ੇਰਾਂ ਵਿਚਕਾਰ ਵੇ। ਵਾਲਾਂ ਤੋਂ ਫੜ ਕੇ ਦੁਸ਼ਾਸਨ ਵਿੱਚ ਸਭਾ ਲੈ ਆਇਆ ਵੇ।
ਵਾਲਾਂ ਤੋਂ ਫੜ ਕੇ ਦੁਸ਼ਾਸਨ ਵਿੱਚ ਸਭਾ ਲੈ ਆਇਆ ਵੇ।
ਗਲੀਓਂ ਗਲੀ ਚੀਰ ਹਰਨ ਦਾ ਅੱਜ ਹੈ ਹੁਕਮ ਸੁਣਾਇਆ ਵੇ। ਕਿਤੇ ਬਹਿ ਕੇ ਅੱਜ ਹੋ ਕੇ ਲਾਚਾਰ ਨੇ, ਸਿਰ ਭੀਸ਼ਮ ਪਿਤਾਮਾ ਨੇ ਝੁਕਾ ਲਿਆ। ਗੌਰ ਕਰ ਲੈ ਕੇ ਸੋਚ ਵਿਚਾਰ ਵੇ।
ਲਾਜ ਰੱਖ ਲੈ ਤੂੰ ਮੁਰਲੀ ਵਾਲਿਆ।
ਰਾਜ ਪਾਟ ਸਭ ਹਰ ਗਏ ਪਾਂਡਵ, ਇੰਜ ਹਾਮੀ ਭਰ ਜਾਵਣਗੇ।
ਰਾਜ ਪਾਟ ਸਭ ਹਰ ਗਏ ਪਾਂਡਵ, ਇੰਜ ਹਾਮੀ ਭਰ ਜਾਵਣਗੇ।
ਜੇ ਕਰ ਤੇਰੀ ਮਿਹਰ ਨਾ ਹੋ।
ਬਿਲਕੁਲ, ਸਿੱਧੀ ਵਿਨਾਇਕ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਗਣਪਤੀ ਮਹੋਤਸਵ ਦੇ ਉਪਲਕਸ਼ ਦੇ ਵਿੱਚ ਜੋ ਸਮਾਗਮ ਕਰਾਇਆ ਜਾਂਦਾ, ਉਹਦੇ ਵਿੱਚ ਹਾਜ਼ਰੀ ਭਰਨ ਆਏ ਆ ਬੱਗਾ ਜੀ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਦੇ ਨਾਲ। ਤੇ ਪ੍ਰਭੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜਿਵੇਂ ਅੱਗੇ ਕਰੀਦੀ ਆ, ਹੁਣ ਵੀ ਕਰਦੇ ਕਿ ਜਿਹੜੀ ਮਨੋਕਾਮਨਾ ਲੈ ਕੇ ਦਰਬਾਰ ਦੇ ਵਿੱਚ ਜਿੰਨੀ ਸੰਗਤ ਜੁੜ ਰਹੀ ਹੈ ਤੇ ਅੱਗੋਂ ਵੀ ਜੁੜੇਗੀ, ਉਹਦੀ ਮਨੋਕਾਮਨਾ ਭਗਵਾਨ ਪੂਰੀ ਕਰਨ। ਤੇ ਸਿੱਧੀ ਵਿਨਾਇਕ ਟਰਸਟ ਦਾ ਧੰਨਵਾਦ, ਰਵਿਨੰਦਨ ਸ਼ਰਮਾ ਜੀ, ਉਹਨਾਂ ਦੀ ਸਾਰੀ ਟੀਮ ਦਾ, ਕਿ ਜਿਹੜੇ ਹਰ ਸਾਲ ਇੱਦਾਂ ਦਾ ਸਮਾਗਮ ਕਰਾ ਕੇ ਸਾਨੂੰ ਸਾਰੇ ਇਲਾਕਾ ਨਿਵਾਸੀਆਂ ਨੂੰ ਇੱਥੇ ਇਕੱਠੇ ਵੀ ਕਰਦੇ ਨੇ ਤੇ ਪ੍ਰਭੂ ਚਰਨਾਂ ਦੇ ਵਿੱਚ ਜੋੜਦੇ ਨੇ।
ਕੀ ਅਪੀਲ ਕਰੋਗੇ ਗਣਪਤੀ ਨੂੰ ਵੀ ਜਿਹੜਾ ਮੀਂਹ ਪੈ ਰਿਹਾ, ਇਹਦੇ ਨਾਲ ਪਾਣੀ ਪੂਣੀ?
ਬਿਲਕੁਲ, ਤੁਹਾਨੂੰ ਤਾਂ ਬਿਲਕੁਲ ਪਤਾ ਹੈ ਜੋ ਪੰਜਾਬ ਦੇ ਵਿੱਚ ਹਾਲਾਤ ਨੇ। ਬਿਲਕੁਲ ਪ੍ਰਭੂ ਦੀ ਕਿਰਪਾ ਹੈ ਪੰਜਾਬ ਤੇ ਜਿਵੇਂ ਅੱਗੇ ਰਹੀ ਹੈ, ਮੈਂ ਕਹੂੰਗਾ ਇੱਦਾਂ ਹੀ ਗਣੇਸ਼ ਜੀ ਮਹਾਰਾਜ ਆਪਣੀ ਕਿਰਪਾ ਬਣਾ ਕੇ ਰੱਖਣ। ਕੋਈ ਗੱਲ ਨਹੀਂ, ਪੰਜਾਬੀ ਲੜਨ ਨੂੰ ਸ਼ੇਰ ਨੇ, ਅਸੀਂ ਬਿਲਕੁਲ ਲੜਾਈ ਲੜ ਰਹੇ ਹਾਂ। ਕੁਦਰਤ ਦੀ ਲੜਾਈ ਹੈ, ਕੋਈ ਗੱਲ ਨਹੀਂ, ਕੁਦਰਤ ਅੱਗੇ ਕਿਸੇ ਦਾ ਜੋੜ ਨਹੀਂ ਆ। ਅਸੀਂ ਨਤਮਸਤਕ ਹੁੰਨੇ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦਾ, ਪ੍ਰਭੂ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਜਿਹੜਾ ਇਹ ਦਿਨ ਨੇ, ਬਿਲਕੁਲ ਇਹਨੂੰ ਆਪਣਾ ਆਸ਼ੀਰਵਾਦ ਦੇ ਕੇ ਸਾਨੂੰ ਕੱਢਣ।
ਕਹਿਣਾ ਚਾਹੋਗੇ ਪ੍ਰਧਾਨ ਜੀ? ਹਾਂ ਭਾਈ, ਹਾਂਜੀ, ਹਾਂਜੀ, ਆ ਲਾ ਮਾਈਕ ਲਾ, ਹਾਂਜੀ, ਇੱਥੇ ਰੱਖੀ ਮਾਈਕ।
ਸਭ ਤੋਂ ਪਹਿਲਾਂ ਤਾਂ ਗਣੇਸ਼ ਪਰਬ ਚੱਲ ਰਿਹਾ ਹੈ ਔਰ ਸਿੱਧੀ ਵਿਨਾਇਕ ਮੰਦਿਰ ਟਰਸਟ ਵੱਲੋਂ ਅੱਜ ਰਵੀ ਨੰਦਨ ਜੀ ਤੇ ਇਹਨਾਂ ਦੀ ਸਾਰੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਸਾਲ ਵੀ ਪਰਬ ਮਨਾਇਆ ਜਾ ਰਿਹਾ ਵਾ। ਮੈਂ ਸਾਰੀ ਸੰਗਤ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਔਰ ਦੂਸਰਾ ਨਾਲ ਦੀ ਨਾਲ ਇਹ ਵੀ ਅਪੀਲ ਕਰਾਂਗਾ ਕਿ ਜੋ ਐਸੀ ਮਾੜੀ ਘਟਨਾ ਜਿਹੜੀ ਪੰਜਾਬ 'ਚ ਸਾਡੇ ਨਾਲ ਵਾਪਰ ਗਈ ਹੈ ਸਾਰਿਆਂ ਨਾਲ, ਪੰਜਾਬੀਆਂ ਨਾਲ ਵਿਸ਼ੇਸ਼ ਤੌਰ ਤੇ, ਜਿਹੜਾ ਇਹ ਹੜ੍ਹ ਆਇਆ ਵਾ ਔਰ ਇਹਨੇ ਬਹੁਤ ਨੁਕਸਾਨ ਕੀਤਾ ਵਾ ਔਰ ਸਾਰੇ ਪੰਜਾਬੀ ਬੜੇ ਦਲੇਰ ਨੇ ਔਰ ਰਲ ਮਿਲ ਕੇ ਜਿਹੜਾ ਇਹਦਾ ਮੁਕਾਬਲਾ ਕਰਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿੰਨੀ ਤੁਹਾਡੇ ਕੋਲ ਸਮਰੱਥਾ ਹੈ, ਆਪਣੀ ਸਮਰੱਥਾ ਅਨੁਸਾਰ ਉਹਨਾਂ ਹੜ੍ਹ ਪੀੜਤਾਂ ਦਾ ਜਿਹੜਾ ਸਹਿਯੋਗ ਆ ਤੁਸੀਂ ਜ਼ਰੂਰ ਕਰੋ। ਔਰ ਭਗਵਾਨ ਮਤਲਬ ਗਣੇਸ਼ ਜੀ ਮਹਾਰਾਜ ਦੇ ਵੀ ਚਰਨਾਂ 'ਚ ਮੇਰੀ ਬੇਨਤੀ ਆ ਕਿ ਸਾਡੇ ਸਾਰਿਆਂ ਦੀਆਂ ਜਿਹੜੀ ਬੇਨਤੀ ਨੂੰ ਪ੍ਰਵਾਨ ਕਰਕੇ ਉਹ ਜਿਹੜੀ ਇਹ ਭਿਆਨਕ ਜਿਹੜੀ ਮੈਂ ਕਹਿ ਸਕਦਾ ਵਾਂ ਇੱਕ ਝਟਕਾ ਸਾਨੂੰ ਪੰਜਾਬ ਦੇ ਲੋਕਾਂ ਨੂੰ ਮਿਲਿਆ ਵਾ, ਉਹਦੇ ਤੇ ਜ਼ਰੂਰ ਅੰਕੁਸ਼ ਲਗਾਉਣਗੇ, ਜ਼ਰੂਰ ਕਿਰਪਾ ਕਰਨਗੇ ਔਰ ਤਾਂ ਕਿ ਅਸੀਂ ਇਸ ਘਟਨਾ ਦਾ ਜਿਹੜਾ ਇਸ ਬਹੁਤ ਭਿਆਨਕ ਜਿਹੜਾ ਤੇ
सबसे प्रथम सारे जगत सबसे सारे जगत में सबसे प्रथम सारे जगत में तेरी पूजा हो गणपति बप्पा मोरया, गणपति बप्पा मोरया।
ਮੈਂ ਕਹਿ ਸਕਦਾ ਕਿ ਬਹੁਤ ਹੀ ਚੰਗੀ ਮਾੜੀ ਘਟਨਾ ਤੇ ਉਹਦਾ ਮੁਕਾਬਲਾ ਜਿਹੜਾ ਸ਼ਕਤੀ ਜਿਹੜੀ ਆ ਉਹ ਸਾਨੂੰ ਜ਼ਰੂਰ।
ਸ਼੍ਰੀ ਸਿਧਿ ਵਿਨਾਇਕ ਮੰਦਿਰ ਟ੍ਰਸ੍ਟ ਵੱਲੋਂ ਗਣਪਤੀ ਦਾ ਉਤਸਵ 22ਵਾਂ ਜਿਹੜਾ ਹੈ, ਲਗਾਤਾਰ 27 ਤਰੀਕ ਤੋਂ ਸ਼ੁਰੂ ਹੋ ਕੇ 5 ਤਰੀਕ ਤੱਕ ਜੋ ਚੱਲਣਾ ਹੈ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਵੀ ਬਹੁਤ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਆ ਕੇ ਗਣਪਤੀ ਦਾ ਆਸ਼ੀਰਵਾਦ ਲੈ ਰਹੀ ਹੈ ਹਰ ਸਾਲ ਦੀ ਤਰ੍ਹਾਂ। ਤੋ ਗਣਪਤੀ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਨ ਔਰ ਜੋ ਸਾਡੇ ਪੰਜਾਬ ਦੇ ਹਾਲਾਤ ਨੇ, ਜੋ ਲੁਧਿਆਣਾ ਦੇ ਹਾਲਾਤ ਹੜ੍ਹ ਕਰਕੇ ਹੋਏ ਨੇ, ਅਸੀਂ ਪ੍ਰਾਰਥਨਾ ਕਰਾਂਗੇ ਸਾਰੇ ਰਲ ਮਿਲ ਕੇ ਕਿ ਗਣਪਤੀ ਮਹਾਰਾਜ ਕਿਰਪਾ ਕਰੋ ਤੇ ਇਸ ਜਿਹੜੀ ਤਰਾਸਦੀ ਇਸ ਤੋਂ ਸਾਨੂੰ ਬਚਾਓ, ਤਾਂ ਕਿ ਜੋ ਕਿਰਪਾ ਤੁਹਾਡੀ ਬਰਸੇ ਤੇ ਲੋਕ ਆਪਣੇ ਆਪਣੇ ਘਰਾਂ 'ਚ ਸੁਖਾਵਾਂ ਜੀਵਨ ਉਸੇ ਤਰ੍ਹਾਂ ਬਤੀਤ ਕਰਨ।
ਹਰ ਸਾਲ ਮਿਲਦਾ ਮੌਕਾ ਸੇਵਾ ਕਰਨ ਦਾ।
ਗਣਪਤੀ ਮਹੋਤਸਵ ਉਤਸਵ ਬੜੀ ਅੱਛੀ ਤਰ੍ਹਾਂ ਨਾਲ ਮਨਾਇਆ ਜਾਂਦਾ ਹੈ। 22ਵਾਂ उत्सव मनाया जा रहा है, ਜਿਹੜਾ कि बड़ी धूमधाम से मनाया जा रहा है और संगत इतनी आती है कि हम बता नहीं सकते कि गणपति जी की कृपा होती है, सभी पे इतनी कृपा होती है कि बिना मांगे सब कुछ यहाँ पे मिलता है। सभी गणपति जी का आशीर्वाद पाते हैं और ये उत्सव हमेशा ही होता रहता है, हर साल लगा रहता है और गणपति जी आते हैं और हमें आशीर्वाद देते हैं, सभी की मनोकामना पूरी करते हैं। ऐसे ही गणपति जी का आशीर्वाद पाइए और अपना अपना मनोकामना पूरी करिए और अपना आशीर्वाद पा के गणपति जी की कृपा पाइए। गणपति बप्पा मोरया।
ਗਣਪਤੀ ਉਤਸਵ ਚੱਲ ਰਿਹਾ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਸਾਰੇ ਪਰਿਵਾਰ ਇਲਾਕੇ ਵਾਸੀਆਂ ਨੂੰ, ਪਰਿਵਾਰਾਂ ਨੂੰ। ਔਰ ਉਸ ਤੋਂ ਬਾਅਦ ਇੱਕ ਸ਼੍ਰੀ ਗਣੇਸ਼ ਜੀ ਦੇ ਚਰਨਾਂ ਵਿੱਚ ਹਾਜ਼ਰੀ ਸਭ ਵੱਲੋਂ ਕਿ ਜੇ ਜੋ ਆਪਦਾ ਆਈ ਹੈ ਪੰਜਾਬ ਦੇ ਵਿੱਚ, ਯੂਪੀ 'ਚ ਔਰ ਹਿਮਾਚਲ ਦੇ ਵਿੱਚ, ਉਹਨਾਂ ਬਾਰੇ ਹੱਥ ਜੋੜ ਕੇ ਬੇਨਤੀ ਇਹੀ ਹੈ, ਚਰਨਾਂ ਦੇ ਵਿੱਚ ਉਹਨਾਂ ਕੋਲ ਅਰਦਾਸ ਇਹੀ ਹੈ ਕਿ ਜੋ ਵੀ ਆਪਦਾ ਆਈ ਹੈ, ਜੋ ਕਿੰਨਾ ਕੋ ਭੁੱਲ ਚੁੱਕਾਂ ਹੋਈਆਂ, ਭਗਵਾਨ ਗਣੇਸ਼ ਜੀ ਨੂੰ ਮਾਫ ਕਰਨ ਔਰ ਅੱਗੇ ਦਾ ਰਸਤਾ ਠੀਕ ਕਰਨ, ਜਿਹਦੇ ਨਾਲ ਸਾਰੇ ਪਰਿਵਾਰ ਜਿਹੜੇ ਫਸੇ ਹੋਏ ਆ ਸਭ ਠੀਕ ਠਾਕ ਰਹਿਣ, ਖੁਸ਼ ਰਹਿਣ, ਬਹਾਲ ਰਹਿਣ। ਜੈ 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 ਗਣੇਸ਼ ਜੀ।